ਅੱਜ ਆਮ ਆਦਮੀ ਪਾਰਟੀ ਵੱਲੋਂ ਲੋਕਾਂ ਦੇ ਕਿੱਲੀ ਚਾਹਨਾ ਦੇ ਵਿੱਚ ਜਿਹੜੀ ਸਿਆਸੀ ਰੈਲੀ ਕੀਤੀ ਗਈ ਹੈ ਬੜੀ ਸ਼ਰਮ ਦੀ ਗੱਲ ਹੈ ਕਿ ਸਾਰੇ ਕਾਇਦੇ ਕਾਨੂੰਨ ਚੱਕੇ ਤੇ ਟੰਗੇ ਇਹਨੂੰ ਸਰਕਾਰੀ ਫੰਕਸ਼ਨ ਦਾ ਨਾਮ ਦੇ ਕੇ ਖਰਚਾ ਸਰਕਾਰ ਦੁਆਰਾ ਕਰਵਾਇਆ ਜਾਵੇ ਉੱਥੇ ਭਾਸ਼ਣ ਸਾਰੇ ਪੋਲੀਟਿਕਲ ਦਿੱਤੇ ਜਾ ਰਹੇ ਹਨ ਉੱਥੇ ਦਿੱਲੀ ਤੋਂ ਆਏ ਆਗੂ ਉਹ ਸਾਰੇ ਸਬੋਧਨ ਕਰ ਰਹੇ ਉੱਥੇ ਆਮ ਆਦਮੀ ਪਾਰਟੀ ਦੇ ਵਰਕਰ ਪਾਰਟੀ ਦੇ ਛੱਡੇ ਲੈ ਕੇ ਉੱਥੇ ਸਾਰੇ ਮੌਜੂਦ ਆ ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਦੇਸ਼ ਜਾਦੂ ਤੋਂ ਬਾਅਦ ਕਿ ਸਿਆਸੀ ਰੈਲੀ ਜਿੰਨੂੰ ਜਿਹੜੇ ਟੀਵੀ ਚੈਨਲ ਵੀ ਇਹ ਨਾਮ ਦੇ ਰਹੇ ਆ ਕਿ ਆਮ ਆਦਮੀ ਪਾਰਟੀ ਵੱਲੋਂ ਚੋਣਾਂ ਦਾ ਮਹਾਵਿਗੜ ਉਸ ਰੈਲੀ ਨੂੰ ਪੰਜਾਬ ਦੇ ਬਖਸ਼ਕਰ ਵੀ ਸਬੰਧਨ ਕਰ ਰਹੇ ਤੇ ਪੰਜਾਬ ਦੇ ਡੀਜੀਪੀ ਵੀ ਸਬੰਧਨ ਕਰ ਰਹੇ ਇਸ ਤੋਂ ਵੱਧ ਸਿਆਸੀਕਰਨ ਜਿਹੜਾ ਬਿਊਰੋਕ੍ਰੇਸੀ ਦਾ ਕੀ ਹੋ ਸਕਦਾ ਇਹ ਗੋਦਰ ਸਾਹਿਬ ਨੂੰ ਵੀ ਨੋਟਿਸ ਲਿਆਉਣਾ ਚਾਹੀਦਾ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਵੀ ਨੋਟਿਸ ਲਿਆਉਣਾ ਚਾਹੀਦਾ ਹੈ ਔਰ ਸਾਰਾ ਜਿਹੜਾ ਕਰੋੜਾਂ ਰੁਪਏ ਦਾ ਇਹ ਖਰਚਾ ਲੋਕਾਂ ਨੂੰ ਲਿਜਾਉਣ ਦਾ ਟੈਂਟ ਦਾ ਬਾਕੀ ਸਾਰੇ ਖਰਚੇ ਇਹ ਆਮ ਆਦਮੀ ਪਾਰਟੀ ਦੇ ਕੋਲੋਂ ਰਿਕਵਰ ਕੀਤੇ ਜਾਂਦੇ ਔਰ ਇਸ ਕਰਕੇ ਵੀ ਨੋਟਿਸ ਲਾਣਾ ਚਾਹੀਦਾ ਹੈ ਕਿ ਜਿਸ ਸੂਬੇ ਦੇ ਵਿੱਚ ਬਿਊਰੋਕ੍ਰੇਸੀ ਦਾ ਐਡਾ ਵੱਡਾ ਸਿਆਸੀਕਰਨ ਹੋ ਗਿਆ ਉੱਥੇ ਇਲੈਕਸ਼ਨਾਂ ਕਿੱਦਾਂ ਕਰਾਉਣੀਆਂ ਇਹ ਵੀ ਇਲੈਕਸ਼ਨ ਕਮਿਸ਼ਨ ਨੇ ਸੋਚਣਾ ਅੱਜ ਇੱਥੇ ਇਹ ਹੋਇਆ ਕੱਲ ਨੂੰ ਜ਼ਿਲ੍ਹੇ ਦੀ ਆਮ ਆਦਮੀ ਪਾਰਟੀ ਦੇ ਰੈਲੀਆਂ ਨੂੰ ਡੀਸੀ ਤੇ ਐਸਐਸਪੀ ਸਮਵਧਨ ਕਰਨਗੇ ਤੇ ਲੋਕਾਂ ਦਾ ਵਿਸ਼ਵਾਸ ਸਿਸਟਮ ਦੇ ਉੱਤੇ ਕਿਵੇਂ ਬਣੇ ਇਹ 100% ਸੈਸੀ ਰੈਲੀ ਹੈ ਔਰ ਇਹ ਸਾਰਾ ਖਸਰ ਕਵਰ ਹੋ ਕੇ ਤੇ ਇਹ ਜਿਹੜਾ ਹੈਗਾ ਸਰਕਾਰੀ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਣੀ ਹੈ